ਹਾਂਜੀ, ਕਿਹੋ ਜਿਹੇ ਮੈਮ ਮੌਸਮ ਚੱਲ ਰਿਹਾ ਹੈ, ਅ, ਖਾਸ ਤੌਰ ਤੇ ਟੈਂਪਰੇਚਰ ਕਾਫੀ ਗਿਰਾਵਟ ਦੇਖਣ ਨੂੰ ਮਿਲੀ।
ਅ, ਜੀ, ਜੇ ਅਸੀਂ ਪ੍ਰੀਵੇਲਿੰਗ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਦੀ ਗੱਲ ਕਰੀਏ ਤਾਂ ਕੱਲ੍ਹ ਦਾ ਜੋ ਮੈਕਸਿਮਮ ਟੈਂਪਰੇਚਰ ਇੱਕੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਉੱਨੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਸੀ। ਸੋ ਅਸੀਂ ਦੇਖ ਸਕਦੇ ਹਾਂ ਕਿ ਡੇ ਟਾਈਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਦੋ ਡਿਗਰੀ ਸੈਂਟੀਗ੍ਰੇਡ ਉੱਪਰ ਆਬਜ਼ਰਵ ਕੀਤਾ ਗਿਆ। ਪਰ ਜੇ ਅਸੀਂ ਨਾਈਟ ਟਾਈਮ ਟੈਂਪਰੇਚਰ ਦੀ ਗੱਲ ਕਰੀਏ ਤਾਂ ਅੱਜ ਚਾਰ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਜਿਹੜਾ ਮਿਨੀਮਮ ਟੈਂਪਰੇਚਰ ਉਹ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਛੇ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ। ਸੋ ਇਹ ਲਗਭਗ ਇੱਕ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਨੀਚੇ ਚੱਲ ਰਿਹਾ ਹੈਗਾ। ਸੋ ਅਸੀਂ ਦੇਖ ਸਕਦੇ ਹਾਂ ਕਿਉਂਕਿ ਕਲੀਅਰ ਸਕਾਈ ਕੰਡੀਸ਼ਨਸ ਬਣੀਆਂ ਹੋਈਆਂ ਨੇ, ਸੋ ਜਿਹੜਾ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਔਰ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਨੀਚੇ ਚੱਲ ਰਿਹਾ।
ਮੈਮ, ਬੀਤੇ ਦਿਨਾਂ ਦੇ ਵਿੱਚ ਕਹਿੰਦੇ ਕਾਫੀ ਦੋ ਤੋਂ ਤਿੰਨ ਡਿਗਰੀ ਤੱਕ ਟੈਂਪਰੇਚਰ ਪਹੁੰਚ ਗਿਆ ਸੀਗਾ। ਉਹ ਕਦੋਂ ਲੁਧਿਆਣੇ 'ਚ ਰਿਹਾ ਉਹ ਟੈਂਪਰੇਚਰ ਤੇ ਅ, ਕਿਹੜਾ ਕੁ ਰਿਕਾਰਡ ਤੋੜਿਆ ਹੈਗਾ?
ਅ, ਅਸੀਂ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਜਿਹੜਾ ਮਿਨੀਮਮ ਟੈਂਪਰੇਚਰ ਦੇ ਵਿੱਚ ਗਿਰਾਵਟ ਆਬਜ਼ਰਵ ਕੀਤੀ ਹੈ, ਕਿਉਂਕਿ ਪਿਛਲੇ ਦਿਨਾਂ ਵਿੱਚ ਟੈਂਪਰੇਚਰ ਥੋੜ੍ਹਾ ਉੱਪਰ ਚੱਲ ਰਿਹਾ ਸੀਗਾ, ਛੇ ਡਿਗਰੀ ਸੱਤ ਡਿਗਰੀ ਸੈਂਟੀਗ੍ਰੇਡ ਦੇ ਆਸ-ਪਾਸ ਚੱਲ ਰਿਹਾ ਸੀਗਾ। ਬਟ ਹੁਣ ਜਿਹੜੇ ਦੋ ਤਿੰਨ ਦਿਨਾਂ ਤੋਂ ਟੈਂਪਰੇਚਰ ਪੰਜ ਡਿਗਰੀ ਸੈਂਟੀਗ੍ਰੇਡ ਤੋਂ ਨੀਚੇ ਚੱਲ ਰਿਹਾ ਹੈਗਾ। ਔਰ ਬਟ ਜੇ ਅਸੀਂ ਪਿਛਲੇ ਸਾਲਾਂ ਦੀ ਗੱਲ ਕਰੀਏ ਤਾਂ ਸਾਨੂੰ ਪਤਾ ਚੱਲਦਾ ਕਿ ਜਿਹੜੀ ਵੈਦਰ ਦੇ ਵਿੱਚ ਵੇਰੀਏਬਿਲਿਟੀ ਕਾਫੀ ਹੈ। ਸੋ ਜੇ ਅਸੀਂ ਪਿਛਲੇ ਇੱਕ ਦਹਾਕੇ ਦੇ ਟੈਂਪਰੇਚਰ ਦੇ ਰਿਕਾਰਡ ਦੇਖੀਏ, ਜਿਵੇਂ ਅੱਜ ਦਾ ਮਿਨੀਮਮ ਟੈਂਪਰੇਚਰ ਚਾਰ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਹੈ, ਅ, ਦੋ ਹਜ਼ਾਰ ਅਠਾਰਾਂ ਦੇ ਵਿੱਚ ਇਸੀ ਦਿਨ ਤਿੰਨ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਆਬਜ਼ਰਵ ਕੀਤਾ ਗਿਆ ਸੀ, ਜਦੋਂ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਦਸ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਜਿਹੜਾ ਟੈਂਪਰੇਚਰ ਆਬਜ਼ਰਵ ਕੀਤਾ ਗਿਆ ਸੀ। ਸੋ ਵੇਰੀਏਬਿਲਿਟੀ ਅਸੀਂ ਕਾਫੀ ਦੇਖ ਰਹੇ ਹਾਂ ਟੈਂਪਰੇਚਰ ਦੇ ਵਿੱਚ। ਇਸੇ ਤਰ੍ਹਾਂ ਜੇ ਮੈਕਸਿਮਮ ਟੈਂਪਰੇਚਰ ਦੇਖੀਏ, ਜਿਵੇਂ ਅੱਜ ਇੱਕੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਮੈਕਸਿਮਮ ਟੈਂਪਰੇਚਰ ਦਸ ਡਿਗਰੀ ਸੈਂਟੀਗ੍ਰੇਡ ਸੀ ਔਰ ਦੋ ਹਜ਼ਾਰ ਸੋਲਾਂ ਦੇ ਵਿੱਚ ਬਾਈ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਸੀ। ਸੋ ਹਰ ਸਾਲ ਕਾਫੀ ਵੇਰੀਏਬਿਲਿਟੀ ਅਸੀਂ ਟੈਂਪਰੇਚਰ ਦੇ ਵਿੱਚ ਜਿਹੜੀ ਆਬਜ਼ਰਵ ਕਰ ਰਹੇ
ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਇੰਨੀ ਵੇਰੀਏਬਿਲਿਟੀ ਕੀ ਰੀਜ਼ਨ ਹੈ ਕਿ ਆਈ ਹੈ?
ਹਾਂ। ਵੇਰੀਏਬਿਲਿਟੀ ਦਾ ਮੇਨ ਰੀਜ਼ਨ ਤਾਂ ਇਹੀ ਹੈ ਜੀ ਕਿ ਜਿਹੜਾ ਪੋਲਿਊਸ਼ਨ ਹੋ ਰਿਹਾ, ਐਮਿਸ਼ਨਸ ਹੋ ਰਹੀਆਂ ਨੇ, ਸੋ ਉਹਦੇ ਨਾਲ ਗਲੋਬਲ ਵਾਰਮਿੰਗ ਹੋ ਰਹੀ ਹੈ, ਕਲਾਈਮੇਟ ਚੇਂਜ ਹੋ ਰਿਹਾ, ਉਹਦੇ ਨਾਲ ਐਕਸਟਰੀਮ ਜਿਹੜੀਆਂ ਵੈਦਰ ਇਵੈਂਟਸ ਨੇ, ਚਾਹੇ ਉਹ ਕੋਲਡ ਵੇਵਸ ਨੇ, ਹੀਟ ਵੇਵਸ ਨੇ ਜਾਂ ਡਰਾਊਟਸ ਜਾਂ ਫਲੱਡਸ, ਉਹ ਸਾਰੀਆਂ ਜਿਹੜੀਆਂ ਐਕਸਟਰੀਮ ਇਵੈਂਟਸ ਉਹ ਜ਼ਿਆਦਾ ਹੋ ਰਹੀਆਂ ਨੇ। ਸੋ ਇਹਨੂੰ ਵੀ ਅਸੀਂ ਕਿਤੇ ਨਾ ਕਿਤੇ ਉਹਦੇ ਨਾਲ ਹੀ ਜਿਹੜੀ ਵੇਰੀਏਬਿਲਿਟੀ ਨੂੰ ਜੋੜ ਸਕਦੇ
ਮੈਮ, ਜਿਵੇਂ ਵੀਹ ਤੋਂ ਇੱਕੀ ਤਰੀਕ ਨੂੰ ਯੈਲੋ ਅਲਰਟ ਜਾਰੀ ਕੀਤਾ ਗਿਆ ਸੀਗਾ ਆਈਐਮਡੀ ਵੱਲੋਂ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਨੂੰ ਲੈ ਕੇ ਕਿੱਦਾਂ ਦੀ ਫੋਰਕਾਸਟ ਹੈਗੀ ਹੈ?
ਜੀ।
ਕਿੰਨਾ ਕੁ ਧੁੰਦ ਦਾ ਸਾਹਮਣਾ ਕਰਨਾ ਪਊਗਾ ਸੂਬਾ ਵਾਸੀਆਂ ਨੂੰ?
ਜੀ, ਕਿਉਂਕਿ ਅਸੀਂ ਹੁਣ ਦੇਖਿਆ ਕਿ ਜਿਹੜਾ ਨਾਈਟ ਟਾਈਮ ਟੈਂਪਰੇਚਰ ਪੰਜ ਡਿਗਰੀ ਸੈਂਟੀਗ੍ਰੇਡ ਤੋਂ ਨੀਚੇ ਚਲਾ ਗਿਆ ਹੈਗਾ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਦੇ ਕਾਫੀ ਚਾਂਸਸ ਨੇ।
ਔਰ ਇਹਦੇ ਲਈ ਆਈਐਮਡੀ ਵੱਲੋਂ ਵੀ ਕਾਫੀ ਹਿੱਸਿਆਂ ਦੇ ਵਿੱਚ ਔਰੇਂਜ ਅਲਰਟ ਵੀ ਆਉਣ ਵਾਲੇ ਦੋ ਤਿੰਨ ਦਿਨਾਂ ਲਈ ਡੈਂਸ ਫੌਗ ਵਾਸਤੇ ਜਾਰੀ ਕੀਤਾ ਗਿਆ। ਸੋ ਇਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ। ਜੇ ਕਿਸੇ ਦੇ ਕੋਈ ਟਰੈਵਲ ਪਲਾਨਸ ਨੇ ਤਾਂ ਉਹਨਾਂ ਨੂੰ ਸਫ਼ਰ ਬੜੇ ਧਿਆਨ ਨਾਲ ਕਰਨਾ ਚਾਹੀਦਾ, ਤਾਂ ਹੀ ਕਰਨਾ ਚਾਹੀਦਾ ਜੇ ਉਹ ਬਹੁਤ ਜ਼ਰੂਰੀ ਹੈ, ਅਦਰਵਾਈਜ਼ ਸਫ਼ਰ ਵੀ ਇਹਨਾਂ ਦਿਨਾਂ ਦੇ ਵਿੱਚ ਅਵੋਇਡ ਕਰਨਾ ਚਾਹੀਦਾ।
ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ
ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ ਜੀ। ਅੱਜ ਔਰ ਕੱਲ੍ਹ ਕਿਤੇ ਕਿਤੇ ਕੋਈ ਹਲਕੀ ਬੱਦਲਵਾਈ ਜ਼ਰੂਰ ਹੋ ਸਕਦੀ ਹੈ, ਬਟ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ। ਜਿਹੜੀ ਆਉਣ ਵਾਲੇ ਦਿਨਾਂ ਦੀ ਪ੍ਰੈਡਿਕਸ਼ਨ ਹੈ, ਉਹ ਸੰਘਣੀ ਧੁੰਦ ਦੀ ਹੀ ਹੈ।
ਉਹ ਕਿਸਾਨਾਂ ਨੂੰ ਕਿਵੇਂ ਗੱਲ ਕਰ ਰਹੇ ਹੋ ਵੀ ਕਣਕ ਦੀ ਫਸਲ ਦਾ ਹੈਗਾ ਤੇ ਠੰਡ ਕਰਕੇ ਉਹਨਾਂ ਨੂੰ ਕਿਵੇਂ ਗੱਲ ਕਰ ਰਹੇ?
ਕਣਕ ਦੀ ਫਸਲ ਦੇ ਲਈ ਕਿਉਂਕਿ ਜਿਹੜਾ ਲੋ ਟੈਂਪਰੇਚਰ ਉਹਦੇ ਲਈ ਫੇਵਰੇਬਲ ਹੀ ਹੁੰਦਾ, ਔਰ ਜੇ ਅਸੀਂ ਫੌਗ ਦੀ ਵੀ ਗੱਲ ਕਰੀਏ ਤਾਂ ਫੌਗ ਦੇ ਨਾਲ ਵੀ ਫਸਲਾਂ ਨੂੰ ਥੋੜ੍ਹਾ ਬਹੁਤਾ ਮੋਇਸਚਰ ਮਿਲਦਾ ਔਰ ਫੌਗ ਦੀ ਵੀ ਫਸਲਾਂ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਬਟ ਜੇ ਟੈਂਪਰੇਚਰ ਹੋਰ ਇਹਦੇ ਤੋਂ ਨੀਚੇ ਜਾਂਦਾ, ਕਿਉਂਕਿ ਜੇ ਚਾਰ ਡਿਗਰੀ ਸੈਂਟੀਗ੍ਰੇਡ ਤੋਂ ਨੀਚੇ ਮਿਨੀਮਮ ਟੈਂਪਰੇਚਰ ਹੋ ਜਾਂਦਾ, ਲਗਭਗ ਤਿੰਨ ਡਿਗਰੀ ਦੇ ਅਰਾਊਂਡ ਹੋ ਜਾਂਦਾ, ਤਾਂ ਫਿਰ ਫਰੋਸਟ ਦੀ ਜ਼ਰੂਰ ਚਾਂਸਸ ਹੁੰਦੇ ਨੇ। ਸੋ ਉਹਨਾਂ ਕੰਡੀਸ਼ਨਸ ਦੇ ਵਿੱਚ ਫਸਲਾਂ ਦਾ ਧਿਆਨ ਰੱਖਣ ਦੀ ਬਹੁਤ ਲੋੜ ਹੁੰਦੀ ਹੈ।
ਮੈਮ, ਜਿਹੜਾ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈਗਾ, ਉਹ ਅ, ਪੰਜਾਬ ਦੇ ਸਾਰੇ ਹਿੱਸਿਆਂ ਦੇ ਵਿੱਚ ਹੈਗਾ ਤੇ ਕਦੋਂ ਤੋਂ ਕਦੋਂ ਤੱਕ ਹੈਗਾ, ਉਹਦੇ ਬਾਰੇ ਥੋੜ੍ਹਾ ਜਿਹਾ?
ਜੀ, ਔਰੇਂਜ ਅਲਰਟ ਲਗਭਗ ਪੰਜਾਬ ਦੇ ਸਾਰੇ ਹਿੱਸਿਆਂ ਵਿੱਚ ਹੀ ਜਾਰੀ ਕੀਤਾ ਗਿਆ। ਮਾਝਾ, ਦੁਆਬਾ ਔਰ ਈਸਟਰਨ ਮਾਲਵਾ ਜੋ ਰੀਜਨ ਹੈ, ਸਪੈਸ਼ਲੀ ਉਹਨਾਂ ਦੇ ਲਈ ਔਰੇਂਜ ਅਲਰਟ ਜਾਰੀ ਕੀਤਾ ਗਿਆ। ਚੌਵੀ ਤਰੀਕ ਲਈ ਔਰੇਂਜ ਅਲਰਟ ਚੌਵੀ ਤਰੀਕ ਤੱਕ ਜਾਰੀ ਕੀਤਾ ਗਿਆ ਹੈ ਆਈਐਮਡੀ ਵੱਲੋਂ, ਔਰ ਪੱਚੀ ਨੂੰ ਸਾਰੇ ਪੰਜਾਬ ਵਿੱਚ ਯੈਲੋ ਅਲਰਟ ਹੈ।
ਮੈਮ, ਦੇਖਿਆ ਕਿ ਅ, ਜ਼ਿਆਦਾਤਰ ਆਪਾਂ ਦੇਖਿਆ ਕਿ ਸਵੇਰ ਦੇ ਟਾਈਮ ਹੀ ਧੁੰਦ ਅ, ਦੇਖਣ ਨੂੰ ਮਿਲ ਰਹੀ ਹੈ। ਫਿਲਹਾਲ ਸ਼ਾਮ ਨੂੰ ਜਾਂ ਰਾਤ ਨੂੰ ਬਹੁਤ ਧੁੰਦ ਦਾ ਅਸਰ ਘੱਟ ਜਾਂਦਾ ਹੈ ਤੇ ਧੁੱਪ ਵੀ ਨਿਕਲ ਰਹੀ ਹੈ। ਕਿ ਦੇਖਦੇ ਕਿ ਦਿਨ ਦੇ ਵਿੱਚ ਜਿਹੜਾ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਧੁੰਦ ਦਾ ਜ਼ਿਆਦਾ ਅਸਰ ਪੈਂਦਾ ਹੈ ਇਸ ਪਾਸੇ।
ਬਿਲਕੁਲ ਜੀ, ਕਿਉਂਕਿ ਜਦੋਂ ਸਕਾਈ ਕੰਡੀਸ਼ਨਸ ਕਲੀਅਰ ਹੁੰਦੀਆਂ ਨੇ ਉਦੋਂ ਹੀ ਧੁੰਦ ਦੇ ਚਾਂਸਸ ਜ਼ਿਆਦਾ ਹੁੰਦੇ ਨੇ। ਜਦੋਂ day time sky conditions clear ਨੇ ਤਾਂ ਉਦੋਂ ਫਿਰ ਧੁੱਪ ਪ੍ਰੋਪਰ ਹੁੰਦੀ ਹੈ, ਡੇ ਟਾਈਮ ਟੈਂਪਰੇਚਰ ਥੋੜ੍ਹਾ ਜਿਹਾ ਵੱਧ ਜਾਂਦਾ ਔਰ ਨਾਈਟ ਟਾਈਮ ਕੂਲਿੰਗ ਜ਼ਿਆਦਾ ਹੁੰਦੀ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਜਦੋਂ ਵੀ ਕਲਾਊਡੀ ਕੰਡੀਸ਼ਨ ਹੁੰਦੀਆਂ ਨੇ ਤਾਂ ਧੁੰਦ ਨਹੀਂ ਹੁੰਦੀ, ਕਿਉਂਕਿ ਹੁਣ ਕਲੀਅਰ ਕੰਡੀਸ਼ਨਸ ਬਣੀਆਂ ਹੋਈਆਂ ਨੇ, ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਫਾਲ ਅਸੀਂ ਆਬਜ਼ਰਵ ਕਰ ਰਹੇ ਹਾਂ। ਸੋ ਉਹਦੇ ਕਰਕੇ ਜਿਹੜਾ ਅਰਲੀ ਮਾਰਨਿੰਗ ਆਵਰਸ ਦੇ ਵਿੱਚ ਧੁੰਦ ਦੀ ਜ਼ਿਆਦਾ ਡਿਵੈਲਪਮੈਂਟ।